ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ।
ਅੱਜ ਲਿਆਏ ਹਾਂ ਜੀ ਸਕਾਰਪੀਓ ਗੱਡੀ ਵਿਕਾਊ, ਮਾਡਲ 2014, ਟੌਪ ਮਾਡਲ ਆ, ਕਾਫੀ ਸਾਂਭੀ ਹੋਈ ਆ ਵੀਰ ਨੇ, ਥਰਡ ਓਨਰ ਆ, ਕਾਗਜ਼ ਕੰਪਲੀਟ ਆ ਸਾਰੇ। ਡਿਮਾਂਡ ਆ 6,35,000 ਰੁਪਏ। ਏਰੀਆ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਸੰਪਰਕ ਕਰੋ 98767 07125, 98767 07125।